ਸਤਵਸ਼ੀਲ ਨਾਮ ਦਾ ਇੱਕ ਨੌਜਵਾਨ ਸਮੁੰਦਰੀ ਕੰਢੇ ਦੇ ਇੱਕ ਸ਼ਹਿਰ ਤਾਮਰਾਮਲੀਪ ਦੇ ਰਾਜਾ ਚੰਦਰਸੇਨ ਕੋਲ ਨੌਕਰੀ ਮੰਗਣ ਆਇਆ। ਪਰ ਚੰਦਰਸੈਨ ਦੇ ਸਿਪਾਹੀਆਂ ਸਹਿਣਸ਼ੀਲਤਾ ਨੂੰ ਉਹਨਾਂ ਦੇ ਨੇੜੇ ਨਹੀਂ ਜਾਣ ਦਿੰਦੇ। ਨੇਕ ਪੁਰਸ਼ ਹਮੇਸ਼ਾ ਕਿਸੇ ਨਾ ਕਿਸੇ ਤਰ੍ਹਾਂ ਰਾਜੇ ਨੂੰ ਮਿਲਣਾ ਚਾਹੁੰਦੇ ਹੈ। ਇੱਕ ਦਿਨ ਰਾਜੇ ਦੀ ਗੱਡੀ ਜਾ ਰਹੀ ਸੀ ਤਾਂ ਅੱਤ ਦੀ ਗਰਮੀ ਕਾਰਨ ਰਾਜੇ ਚੰਦਰਸੇਨ ਨੂੰ ਬਹੁਤ ਪਿਆਸ ਲੱਗੀ। ਕਾਫ਼ੀ ਭਾਲ ਕਰਨ ਦੇ ਬਾਵਜੂਦ ਵੀ ਪਾਣੀ ਨਾ ਮਿਲਿਆ ਤੇ ਇੰਜ ਲੱਗਦਾ ਹੈ ਜਿਵੇਂ ਪਿਆਸ ਨਾਲ ਮਰ ਜਾਵੇਗਾ। ਫਿਰ ਉਹਨਾਂ ਨੇ ਇੱਕ ਨੌਜਵਾਨ ਨੂੰ ਸੜਕ 'ਤੇ ਖੜ੍ਹਾ ਦੇਖਿਆ ਤੇ ਉਹ ਹੋਰ ਕੋਈ ਨਹੀਂ ਸੀ ਸਗੋਂ ਇੱਕ ਨੇਕ ਪੁਰਸ਼ ਹੈ, ਜੋ ਪਹਿਲਾਂ ਹੀ ਜਾਣ ਬੁੱਝ ਕੇ ਰਾਜੇ ਦੇ ਮਾਰਗ ਤੋਂ ਮੌਜੂਦ ਹੈ। ਉਸ ਨੂੰ ਦੇਖ ਕੇ ਰਾਜੇ ਨੇ ਉਸ ਤੋਂ ਪਾਣੀ ਮੰਗਦਾ ਹੈ ਤੇ ਸਤਿਆਸ਼ੀਲ ਨੇ ਤੁਰੰਤ ਰਾਜੇ ਦੀ ਪਿਆਸ ਬੁਝਾਈ ਅਤੇ ਉਸ ਨੂੰ ਖਾਣ ਲਈ ਫਲ ਵੀ ਦਿੱਤਾ। ਚੰਦਰਸੇਨ ਸਤਿਆਸ਼ੀਲ ਤੋਂ ਖੁਸ਼ ਹੁੰਦਾ ਤੇ ਪੁੱਛਦਾ ਹੈ ਕਿ ਉਹ ਉਸ ਲਈ ਕੀ ਕਰ ਸਕਦਾ ਹੈ। ਮੌਕਾ ਦੇਖ ਕੇ ਸਤਿਆਸ਼ੀਲ ਆਪਣੇ ਲਈ ਨੌਕਰੀ ਮੰਗਦਾ ਹੈ ਤਾਂ ਰਾਜਾ ਚੰਦਰਸੈਨ ਉਸ ਨੂੰ ਕੰਮ ਦਿੰਦਾ ਹੈ ਅਤੇ ਕਹਿੰਦਾ ਹੈ ਕਿ ਉਹ ਉਸ ਦੇ ਉਪਕਾਰ ਯਾਦ ਰੱਖੇਗਾ। ਹੌਲੀ-ਹੌਲੀ ਸਤਸ਼ੀਲ ਰਾਜੇ ਦੇ ਨੇੜੇ ਹੋ ਜਾਂਦਾ ਤੇ ਇੱਕ ਦਿਨ ਰਾਜੇ ਨੇ ਉਸ ਨੂੰ ਦੱਸਿਆ ਕਿ ਸਾਡੇ ਸ਼ਹਿਰ ਵਿੱਚ ਬਹੁਤ ਬੇਰੁਜ਼ਗਾਰੀ ਹੈ ਅਤੇ ਨੇੜੇ ਇੱਕ ਟਾਪੂ ਬਹੁਤ ਹਰਾ-ਭਰਾ ਹੈ। ਜੇਕਰ ਅਸੀਂ ਉਸ ਟਾਪੂ 'ਤੇ ਜਾ ਕੇ ਖੋਜ ਕਰੀਏ ਤਾਂ ਸ਼ਾਇਦ ਉੱਥੇ ਸਾਡੇ ਸ਼ਹਿਰ ਦੇ ਲੋਕਾਂ ਨੂੰ ਕੋਈ ਮੌਕਾ ਮਿਲ ਜਾਵੇ। ਸਤਿਆਸ਼ੀਲ ਨੇ ਤੁਰੰਤ ਜਾਂਚ ਦੀ ਜ਼ਿੰਮੇਵਾਰੀ ਲਈ ਅਤੇ ਰਾਜੇ ਚੰਦਰਸੇਨ ਤੋਂ ਇੱਕ ਕਿਸ਼ਤ ਅਤੇ ਕੁਝ ਸਹਿਯੋਗ ਲੈ ਕੇ ਉਹ ਸਮੁੰਦਰ ਵਿੱਚ ਟਾਪੂ ਵੱਲ ਚੱਲ ਪਿਆ। ਜਿਵੇਂ ਹੀ ਉਹ ਟਾਪੂ 'ਤੇ ਪਹੁੰਚਦਾ ਹੈ ਤਾਂ ਸਤਿਆਸ਼ੀਲ ਨੇ ਪਾਣੀ ਵਿੱਚੋਂ ਇੱਕ ਝੰਡਾ ਤੈਰਦਾ ਦੇਖਿਆ। ਉਸ ਨੂੰ ਦੇਖ ਕੇ ਸਤਿਆਸ਼ੀਲ ਨੇ ਤੁਰੰਤ ਹਿੰਮਤ ਇਕੱਠੀ ਕੀਤੀ ਤੇ ਜਾਂਚ ਕਰਨ ਲਈ ਪਾਣੀ ਵਿੱਚ ਛਾਲ ਮਾਰ ਦਿੱਤੀ। ਸਤਿਆਸ਼ੀਲ ਨੇ ਅਚਾਨਕ ਆਪਣੇ ਆਪ ਨੂੰ ਟਾਪੂ ਦੀ ਧਰਤੀ 'ਤੇ ਪਾਇਆ ਤੇ ਜਿੱਥੇ ਇੱਕ ਸੁੰਦਰ ਮੁਟਿਆਰ ਸੰਗੀਤ ਸੁਣ ਰਹੀ ਸੀ। ਉਹ ਉਸ ਟਾਪੂ ਦੀ ਰਾਜਕੁਮਾਰੀ ਹੈ ਅਤੇ ਉਸ ਦੇ ਆਲੇ-ਦੁਆਲੇ ਹੋਰ ਮੁਟਿਆਰਾਂ ਹਨ। ਸਤਿਆਸ਼ੀਲ ਨੇ ਆਪਣੀ ਜਾਣ-ਪਛਾਣ ਕਰਵਾਈ ਤੇ ਰਾਜਕੁਮਾਰੀ ਸਤਿਆਸ਼ੀਲ ਨੂੰ ਭੋਜਨ ਦੀ ਪੇਸ਼ਕਸ਼ ਕਰਦੀ ਹੈ ਤੇ ਉਸ ਨੇ ਖਾਣ ਤੋਂ ਪਹਿਲਾਂ ਪਾਣੀ ਦਾ ਇੱਕ ਛੋਟਾ ਜਿਹਾ ਤਲਾਬ ਵਿੱਚ ਨਹਾਉਣ ਲਈ ਕਹਿੰਦਾ ਹੈ। ਜਿਵੇਂ ਹੀ ਸਤਿਆਸ਼ੀਲ ਪਾਣੀ ਵਿੱਚ ਇਸ਼ਨਾਨ ਕਰਨ ਜਾਂਦਾ ਹੈ ਤਾਂ ਉਹ ਆਪਣੇ ਆਪ ਨੂੰ ਰਾਜਾ ਚੰਦਰਸੈਨ ਦੇ ਕੋਲ ਤਾਮਰੀਲੀਪ ਦੇ ਮਹਿਲ ਵਿੱਚ ਪਾਉਂਦਾ ਹੈ ਤੇ ਜੋ ਚੰਦਰਸੈਨ। ਉਹ ਆਪਣੇ ਆਪ ਨੂੰ ਰਾਜਾ ਚੰਦਰਸੈਨ ਦੇ ਕੋਲ ਤਾਮਰੀਲੀਪ ਦੇ ਮਹਿਲ ਵਿੱਚ ਪਾਉਂਦਾ ਹੈ ਅਤੇ ਚੰਦਰਸੈਨ ਵੀ ਇਸ ਚਮਤਕਾਰ ਨੂੰ ਦੇਖ ਕੇ ਹੈਰਾਨ ਹੈ। ਚੰਦਰਸੈਨ ਖੁਦ ਇਹ ਰਹੱਸਮਈ ਸਥਾਨ 'ਤੇ ਜਾਣ ਦਾ ਫੈਸਲਾ ਕਰਦਾ ਹੈ ਤਾਂ ਉੱਥੇ ਜਾ ਕੇ ਉਸ ਟਾਪੂ ਨੂੰ ਜਿੱਤ ਲੈਂਦਾ ਹੈ। ਉਸ ਟਾਪੂ ਦੀ ਰਾਜਕੁਮਾਰੀ ਦੇ ਜੜ ਚੰਦਰਸੈਨ ਨੂੰ ਉਸ ਟਾਪੂ ਦਾ ਰਾਜਾ ਘੋਸ਼ਿਤ ਕੀਤਾ। ਜਿੱਤ ਦੀ ਖੁਸ਼ੀ ਵਿੱਚ ਰਾਜਾ ਚੰਦਰਸੈਨ ਸਤਿਆਸ਼ੀਲ ਨੂੰ ਉਸ ਰਾਜਕੁਮਾਰੀ ਨਾਲ ਵਿਆਹ ਕਰਨ ਦਾ ਹੁਕਮ ਦਿੰਦਾ ਹੈ ਅਤੇ ਉਸ ਖੇਤਰ ਦੀ ਰੱਖਿਆ ਅਤੇ ਪ੍ਰਤੀਨਿਧੀ ਦੀ ਜ਼ਿੰਮੇਵਾਰੀ ਸਤਿਆਸ਼ੀਲ ਨੂੰ ਸੌਂਪ ਦਿੰਦਾ ਹੈ। ਇਸ ਤਰ੍ਹਾਂ ਚੰਦਰਸੈਨ ਸਤਿਆਸ਼ੀਲ ਦਾ ਪੱਖ ਵਾਪਸ ਕਰ ਦਿੰਦਾ ਹੈ। ਅਜਿਹੀ ਕਹਾਣੀ ਸੁਣ ਕੇ ਬੇਤਾਲ ਚੁੱਪ ਹੋ ਜਾਂਦਾ ਹੈ ਤੇ ਰਾਜਾ ਵਿਕਰਮਾ ਨੂੰ ਪੁੱਛਦਾ ਹੈ ਕਿ ਦੋਵਾਂ ਵਿੱਚੋਂ ਬਹਾਦਰ ਕੌਣ ਸੀ, ਸਤਿਆਸ਼ੀਲ ਜਾਂ ਰਾਜਾ ਚੰਦਰਸੈਨ ਜਿਸ ਨੇ ਟਾਪੂ ਨੂੰ ਜਿੱਤਿਆ ਸੀ? ਰਾਜਾ ਵਿਕਰਮਾ ਤੁਰੰਤ ਜਵਾਬ ਦਿੰਦਾ ਹੈ ਕਿ ਸਤਿਆਸ਼ੀਲ ਬਹਾਦਰ ਹੀ ਸੀ, ਕਿਉਂਕਿ ਜਦੋਂ ਉਸ ਨੇ ਟਾਪੂ ਦੇ ਨੇੜੇ ਪਾਣੀ ਵਿੱਚ ਝੰਡੇ ਨੂੰ ਵੇਖ ਕੇ ਛਾਲ ਮਾਰ ਦਿੱਤੀ ਸੀ ਤਾਂ ਉਹ ਉੱਥੇ ਦੀ ਸਥਿਤੀ ਅਣਜਾਣ ਸੀ। ਮੌਤ ਦਾ ਖ਼ਤਰਾ ਵੀ ਹੋ ਸਕਦਾ ਸੀ, ਪਰ ਰਾਜਾ ਚੰਦਰਸੈਨ ਨੂੰ ਸਾਰੀ ਗੱਲ ਪਤਾ ਸੀ ਤੇ ਉਹ ਆਪਣੀ ਫੌਜ ਦੀ ਮਦਦ ਨਾਲ ਜਿੱਤ ਪ੍ਰਾਪਤ ਕਰਨ ਦਾ ਯੋਗ ਸੀ। ਇਸ ਲਈ ਸਤਿਆਸ਼ੀਲ ਦੀ ਜ਼ਿਆਦਾ ਬਹਾਦਰੀ ਸੀ। ਐਵੇਂ ਹੀ ਰਾਜਾ ਵਿਕਰਮਾ ਨੇ ਮੂੰਹ ਖੋਲ੍ਹਿਆ ਤਾਂ ਇੱਕ ਵਾਰ ਫਿਰ ਬੇਤਾਲ ਉੱਡ ਗਿਆ ਤੇ ਉਹ ਦਰੱਖਤ ਕੋਲ ਗਿਆ ਤੇ ਉਲਟਾ ਲਟਕ ਗਿਆ।